ਅੱਜ ਆਪਾਂ ਗੱਲ ਕਰਾਂਗੇ ਮਹਾਨ ਗਾਇਕਾ Amarjot ਦੇ ਜੀਵਨ ਅਤੇ ਗਾਇਕੀ ਬਾਰੇ। ਦੋਸਤੋ, amar singh chamkila ਦੀ ਜੋੜੀ ਨੂੰ ਤਾਂ ਤੁਸੀਂ ਸਾਰੇ ਜਾਣੇ ਜਾਣਦੇ ਹੋਵੋਗੇ, ਤਾਂ ਬਹੁਤਾ ਟਾਈਮ ਨਾ ਲੈਂਦੇ ਹੋਏ ਵੀਡੀਓ ਨੂੰ ਕਰਦੇ ਹਾਂ ਸਟਾਰਟ। ਗਾਇਕਾ Amarjot ਜੀ ਦਾ ਪਿੰਡ ਫਰੀਦਕੋਟ ਸ਼ਹਿਰ ਡੋਗਰ ਬਸਤੀ ਦੇ ਰਹਿਣ ਵਾਲੇ ਸਨ। ਇਹਨਾਂ ਦਾ ਜਨਮ ਛੇ ਅਕਤੂਬਰ ਉੱਨੀ ਸੌ ਸੱਠ ਫਰੀਦਕੋਟ ਸ਼ਹਿਰ ਵਿਖੇ ਹੋਇਆ। ਗਾਇਕਾ ਦੇ ਪਿਤਾ ਦਾ ਨਾਮ ਸਰਦਾਰ ਗੁਰਚਰਨ ਸਿੰਘ ਅਤੇ ਮਾਤਾ ਦਾ ਨਾਮ ਸ਼੍ਰੀਮਤੀ ਰਾਜਬੰਸ ਕੌਰ। Amarjot ਕੌਰ ਨੇ ਆਪਣੀ ਮੁੱਢਲੀ ਪੜ੍ਹਾਈ Kamla Nehru Jain senior secondary school Faridkot ਵਿਖੇ ਕੀਤੀ। ਗਾਉਣ ਦਾ ਸ਼ੌਂਕ Amarjot ਨੂੰ ਸਕੂਲ ਸਮੇਂ ਤੋਂ ਹੀ ਪੈ ਗਿਆ ਸੀ ਅਤੇ ਇਸ ਤੋਂ ਇਲਾਵਾ ਉਹਨਾਂ ਦਾ ਸ਼ੌਂਕ ਖੇਡਾਂ ਦੇ ਵਿੱਚ ਭਾਗ ਲੈਣਾ ਅਤੇ ਖੇਡਾਂ ਦੇ ਵਿੱਚ ਵਧੀਆ ਪੋਜੀਸ਼ਨ ਤੇ ਆਉਂਦੇ ਸਨ। ਗਾਇਕਾ Amarjot ਜੀ ਦਾ ਵਿਆਹ ਚੌਵੀ ਮਈ ਉੱਨੀ ਸੌ ਤਿਰਾਸੀ ਫਗਵਾੜੇ ਵਿਖੇ ਸਵਰਗਵਾਸ ਬਾਈ ਜੀ amar singh chamkila ਦੇ ਨਾਲ ਹੋਇਆ, ਜਿਸ ਤੋਂ ਬਾਅਦ ਇਸ ਜੋੜੀ ਨੇ ਪੰਜਾਬੀ ਸੰਗੀਤ ਜਗਤ ਦੇ ਵਿੱਚ ਧੂਮਾਂ ਪਾ ਦਿੱਤੀਆਂ। ਜੇਕਰ Amarjot ਦੇ ਵਿਦੇਸ਼ਾਂ ਦੇ ਟੂਰ ਦੀ ਗੱਲ ਕੀਤੀ ਜਾਵੇ ਤਾਂ ਕੈਨੇਡਾ, ਅਮਰੀਕਾ ਆਦਿ ਕਈ ਹੋਰ ਦੇਸ਼ਾਂ ਦੇ ਵਿੱਚ ਘੁੰਮ ਆਏ ਸਨ। ਗਾਇਕਾ Amarjot ਜੀ ਦੇ ਇੱਕ ਬੇਟਾ ਅਤੇ ਇੱਕ ਬੇਟੀ ਸਨ। Amarjot ਨੇ ਗਾਇਕੀ ਦੇ ਵਿੱਚ ਪੈਰ ਉੱਨੀ ਸੌ ਉਨਾਸੀ ਦੇ ਵਿੱਚ ਰੱਖਿਆ। ਇਸ ਤੋਂ ਬਾਅਦ ਕਈ ਮਹਾਨ ਕਲਾਕਾਰਾਂ ਦੇ ਨਾਲ ਸਟੇਜਾਂ ਦੇ ਉੱਪਰ ਸ਼ੋਅ ਲਗਾਏ, ਜਿਨ੍ਹਾਂ ਵਿੱਚੋਂ ਮਹਾਨ ਹਸਤੀ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਜੀ, ਪਿਆਰਾ ਸਿੰਘ ਪੰਛੀ ਅਤੇ ਹੋਰ ਕਈ ਉੱਘੇ ਕਲਾਕਾਰਾਂ ਦੇ ਨਾਲ ਸਟੇਜਾਂ ਉੱਪਰ ਹਾਜ਼ਰੀਆਂ ਲਗਵਾਈਆਂ। Amarjot ਜੀ ਦਾ ਆਖਰੀ ਸਮਾਂ ਅੱਠ ਮਾਰਚ ਉੱਨੀ ਸੌ ਅਠਾਸੀ ਪਿੰਡ ਮੈਸਮਪੁਰ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਵਿਖੇ ਸ਼ੋਅ ਲਗਾਉਣ ਜਾ ਰਹੇ ਸੀ, ਪਰ ਉੱਥੇ ਹੀ ਉਹਨਾਂ ਦੇ ਗੋਲੀਆਂ ਮਾਰ ਕੇ ਬਾਈ ਅਮਰਜੀਤ ਸਿੰਘ chamkila ਅਤੇ ਬੀਬਾ Amarjot ਜੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਨੇ। ਜੇਕਰ ਵੀਡੀਓ ਚੰਗੀ ਲੱਗੀ ਦੋਸਤੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।